ਫਰੀਦਕੋਟ ਵਿੱਚ ਕੁਝ ਬਾਈਕ ਸਵਾਰ ਨੌਜਵਾਨਾਂ ਵੱਲੋਂ ਸ਼ਰੇਆਮ ਤੇਜ਼ਧਾਰ ਹਥਿਆਰ ਲਹਿਰਾਉਂਦੇ ਅਤੇ ਭੜਕਾਊ ਗਾਣੇ ਲਾ ਕੇ ਇੱਕ ਵੀਡੀਓ ਬਣਾਈ ਗਈ ਅਤੇ ਫਿਰ ਉਸ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਵੀ ਕੀਤਾ ਗਿਆ, ਜੋ ਕਾਫੀ ਵਾਇਰਲ ਹੋਈ ਸੀ। ਅਤੇ ਜਦ ਮੀਡੀਆ ਵੱਲੋਂ ਪੁਲਿਸ ਦਾ ਧਿਆਨ ਇਸ ਵੀਡੀਓ ਵੱਲ ਕਰਵਾਇਆ ਤਾਂ ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਅਤੇ ਇਸ ਵੀਡੀਓ ਦੇ ਆਧਾਰ ਤੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਥੋੜੇ ਦਿਨ ਪਹਿਲਾਂ ਅਹ, ਕੁਝ ਬਾਈਕ ਸਵਾਰ ਜਿਹੜੇ ਕਿ ਤੇਜ਼ ਧਾਰ ਹਥਿਆਰ ਲੈ ਕੇ ਸ਼ਰੇਆਮ ਅਹ, ਘੁੰਮਦੇ ਦਿਖਾਈ ਦਿੱਤੇ ਸੀ ਔਰ ਉਹਨਾਂ ਵੱਲੋਂ ਇੱਕ ਵੀਡੀਓ ਵੀ ਜਿਹੜੀ ਆਪਦੇ ਇੰਸਟਾ ਅਕਾਊਂਟ ਤੇ ਪਾਈ ਗਈ ਸੀਗੀ, ਉਸ ਨੂੰ ਲੈ ਕੇ ਪੁਲਿਸ ਨੇ ਕਿਸ ਤਰ੍ਹਾਂ ਦੀ ਕਾਰਵਾਈ?
ਉਹਨਾਂ ਦੇ ਖਿਲਾਫ ਐਫ I R number ਤਰੇਹਠ ਥਾਣਾ ਸਦਰ ਫਰੀਦਕੋਟ ਦਰਜ ਹੋ ਚੁੱਕੀ ਹੈ ਜੀ। ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ, ਤੇਰਾਂ ਬੰਦੇ ਬਾਈ ਨੇਮ ਨੇ ਜੀ, ਬਾਕੀ ਅਣਪਛਾਤੇ ਬੰਦੇ ਦੇ ਪਰਚਾ ਰਜਿਸਟਰ ਹੋ ਚੁੱਕਾ ਹੈ।
ਸਰ, ਇਹਨਾਂ ਤੋਂ ਕੁਝ ਹਥਿਆਰ ਵਗੈਰਾ ਵੀ?
ਹਾਂਜੀ, ਇਹਨਾਂ ਤੋਂ ਮੋਟਰਸਾਈਕਲ ਬਰਾਮਦ ਹੋਇਆ ਜਿਹਦੇ ਤੇ ਕੋਈ ਨੰਬਰ ਪਲੇਟ ਨਹੀਂ ਸੀਗੀ ਤੇ ਮਾਰੂ ਹਥਿਆਰ ਬਰਾਮਦ ਹੋਏ ਨੇ ਜੀ।
ਹੁਣ ਅੱਗੇ ਕਿੱਦਾਂ ਫਰਦਰ ਕਰ ਰਹੇ?
ਅੱਗੇ ਫਰਦਰ ਕਾਰਵਾਈ ਹੈ ਜੀ, ਜਿਹੜੇ ਬਾਕੀ ਰਹਿੰਦੇ ਨੇ ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕਰ ਲਾਂਗੇ ਜੀ, ਜਿਹੜੇ ਮੌਕੇ ਤੋਂ ਭੱਜ ਗਏ ਸੀਗੇ, ਤੇ ਜਿਹੜੇ ਵਹੀਕਲ ਨੇ ਉਹ ਵੀ ਅਸੀਂ ਇਹਨਾਂ ਦੇ ਕਬਜ਼ੇ 'ਚ ਲਵਾਂਗੇ।
ਸਰ, ਮੇਨ ਅਕਿਊਜ਼ਡ ਵੀ ਅੱਛਾ ਹੈ ਜਿਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਵਾਇਰਲ?
ਹਾਂਜੀ, ਜਿਹਦੇ ਅਕਾਊਂਟ ਤੋਂ ਇਹ ਵੀਡੀਓ ਵਾਇਰਲ ਹੋਈ ਸੀ ਉਹ ਅਸੀਂ ਫੜ ਲਿਆ ਜੀ।